ਅੰਮ੍ਰਿਤਸਰ ਤੋਂ ਸਰਸਾ ਜਾਣ ਵਾਲੀ ਗਰੀਬ ਰਤ ਐਕਸਪ੍ਰੈਸ ਗੱਡੀ ਵਿੱਚ ਉਸ ਵੇਲੇ ਅੱਗ ਲੱਗ ਗਈ ਜਦੋਂ ਉਹ ਗੱਡੀ ਸਰੰਦ ਰੇਲਵੇ ਸਟੇਸ਼ਨ ਅੰਬਾਲਾ ਵੱਲੋਂ ਮਹਿਜ਼ ਅੱਧਾ ਕਿਲੋਮੀਟਰ ਅੱਗੇ ਗਈ ਸੀ ਯਾਤਰੀ ਗੱਡੀ ਦੀ ਬੋਗੀ ਵਿੱਚੋਂ ਜਦੋਂ ਧੂੰਆਂ ਨਿਕਲਣ ਲੱਗਾ ਤਾਂ ਗੱਡੀ ਨੂੰ ਰੋਕ ਦਿੱਤਾ ਗਿਆ ਹਾਦਸੇ ਦੇ ਵੇਲੇ ਗੱਡੀ ਸਰੰਦ ਰੇਲਵੇ ਸਟੇਸ਼ਨ ਤੋਂ ਕੁਝ ਹੀ ਦੂਰ ਸੀ ਸਰੰਦ ਜੀ ਆਰ ਪੀ ਦੇ ਐਸ ਐਚਓ ਰਤਨ ਲਾਲ ਨੇ ਦੱਸਿਆ ਕਿ ਜਿਵੇਂ ਹੀ ਗੱਡੀ ਦੀ ਬੋਗੀ ਵਿੱਚ ਧੂੰਆਂ ਨਿਕਲਦਾ ਦੇਖਿਆ ਗਿਆ ਤਾਂ ਗੱਡੀ ਨੂੰ ਤੁਰੰਤ ਰੋਕ ਦਿੱਤਾ ਗਿਆ ਤੇ ਇਸ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸਵਾਰੀਆਂ ਨੂੰ ਸਮੇਂ ਰਹਿੰਦੇ ਹੀ ਬਾਹਰ ਕੱਢ ਲਿੱਤਾ ਗਿਆ ਅੱਗ ਕਾਰਨ ਤਿੰਨ ਬੋਗੀਆਂ ਨੂੰ ਨੁਕਸਾਨ ਹੋਇਆ ਹੈ ਹਾਲਾਂਕਿ ਅੱਗ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਜਦੋਂ ਵੀ ਕਾਰਨ ਸਾਹਮਣੇ ਆਉਣਗੇ ਤਾਂ ਜ਼ਰੂਰ ਦੱਸਿਆ ਜਾਵੇਗਾ ਇਹ ਇਹ ਟ੍ਰੇਨ 12204 ਅਮਰਸਰ ਤੋਂ ਸਾਰਸਾ ਗਰੀਬੜ ਇਹ ਜਾਰੀ ਸੀ ਜਦੋਂ ਇਹਨੇ ਰੇਲਵੇ ਸਟੇਸ਼ਨ ਸਰਹੰਦ ਨੂੰ ਕਰਾਸ ਕੀਤਾ ਉਸ ਤੋਂ ਬਾਅਦ ਗੱਡੀ ਇੱਥੇ ਮੋਕਕੇ ਤੇ ਖੜੀ ਹੈ ਇਹ ਕਰੀਬ ਅੱਧਾ ਕਿਲੋਮੀਟਰ ਵੀ ਨਹੀਂ ਹਜਾਈ ਹੈ ਤੇ ਉਸ ਤੋਂ ਬਾਅਦ ਇੱਕ ਡੱਬੇ ਚੋਂ ਧੂੰਆਂ ਨਿਕਲ ਰਿਹਾ ਸੀ ਤੇ ਧੂੰਆਂ ਨਿਕਲਣ ਤੋਂ ਬਾਅਦ ਜਦੋਂ ਸੱਡੀ ਕਸਟਮਲਟੀ ਨੇ ਦੇਖਿਆ ਤੇ ਫਿਰ ਇਹਨਾਂ ਸਵਾਰੀਆਂ ਨੂੰ ਥੱਲੇ ਉਤਾਰਿਆ ਉਤਾਰਨ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਮੋਕਕੇ ਤੇ ਬੁਲਾਇਆ ਅਸੀਂ ਵੀ ਜਲਦੀ ਪਹੁੰਚ ਗਏ ਫਿਲਹਾਲ ਕੋਈ ਵੀ ਜਾਨੀ ਕਿਸੇ ਵੀ ਰੂਪ ਦਾ ਨੁਕਸਾਨ ਨਹੀਂ ਹੈ ਤੇ ਕੋਈ ਵੀ ਹਜੇ ਤੱਕ ਇਹੋ ਜੀ ਗੱਲ ਨਹੀਂ ਹੋਈ ਹੈ ਬਿਲਕੁਲ ਬਾਕੀ ਅੱਗੇ ਨੂੰ ਮੁਝਾਰੇ ਆ ਉਸ ਤੋਂ ਬਾਅਦ ਦੇਖਦੇ ਕਿਆ ਬਣਦਾ ਇਹ ਕਿੱਥੋਂ ਚੱਜੀ ਇਹ ਅੰਮ੍ਰਿਤਸਰ ਤੋਂ ਆ ਰਹੀ ਸੀ ਤੇ ਸਾਰਸਾ ਜਾਣਾ ਸੀ ਇਹਨੇ ਜਿਹਨੇ ਪੱਧਾ ਨੂੰ ਆ ਜਿਆਦਾ ਜਿਹੜਾ ਮੇਜਰ ਇਹ ਕਾ ਡੈਮੇਜ ਉਹ ਇੱਕ ਡਬੇ ਦਾ ਹੋਇਆ ਤੇ ਆ ਨਾਲ ਵੇਗ ਇੱਕ ਡੱਬਾ ਹੋਰ ਹੈ ਇਹਨੂੰ ਥੋੜਾ ਜਿਹਾ ਨੁਕਸਾਨ ਹੋਇਆ ਜੀ ਜੀ ਸਵਾਰੀਆਂ ਸਵਾਰੀਆਂ ਬਿਲਕੁਲ ਹਜੇ ਤੱਕ ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ